ਹਲਕਾ ਮਜੀਠਾ 'ਚ ਵਰਤਿਆ ਕਹਿਰ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਦਸ ਤੋਂ ਪੰਦਰਾਂ ਮੌਤਾਂ, ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਡੀਸੀ ਮੈਡਮ, ਐਸਐਸਪੀ ਅੰਮ੍ਰਿਤਸਰ।
ਪੀਤੀ ਗਈ ਉਹਨਾਂ ਨੂੰ ਕਹੇ।
ਹਾਂ, ਉਹ ਉਹ ਸਾਰੇ ਆਪਾਂ ਇੱਕ ਵਾਰੀ, ਉਹ ਠੀਕ ਨੇ ਉਹ ਬੰਦੇ ਜਿਹੜੇ ਹੈਗੇ, ਜਿਹੜੇ ਨਾਲ ਪੀਂਦੇ ਸੀ?
ਕੱਲੇ ਕੱਲੇ ਨੇ ਪੀ ਕੇ ਪੀ ਕੇ ਬਾਬਾ ਬਾਈ ਸਾਡੇ ਕੋਲ ਫੜੀ, ਮੈਂ ਕਰ ਪੀ ਕੇ ਘਰ
ਤੇ ਲਿਖਦੇ ਜਿਹੜੇ ਦਸ ਰੁਪਏ, ਵੀਹ, ਚਾਲੀ, ਪੰਜਾਹ ਲੈ ਕੇ ਪੀ ਕੇ।
ਆ ਰਿਹਾ ਹੈ, ਨਹੀਂ ਆ ਰਿਹਾ, ਸਿੰਪਟਮ ਤੇ ਕ- ਨਾ
ਜਿਹੜੇ ਜਿਹੜੇ ਨੇ ਸ਼ਰਾਬ ਪੀਤੀ ਸੀ ਕੱਲ, ਉਹ ਤੁਸੀਂ ਜਾ ਕੇ ਉਹ ਜਾ ਕੇ ਦਿਖਾਇਆ ਉਹਨਾਂ ਨੂੰ।
ਇੱਕ ਵਾਰੀ ਦਿਖਾ ਦਿਓ।
ਆਜੋ ਆਜੋ, ਨੰਬਰ ਇਹ ਸਾਡੇ ਲੰਬੜਦਾਰ ਜੀ।
ਅੱਛਾ, ਸ਼ੁਰੂ ਕਰਾਓ ਨੰਬਰਦਾਰ ਸਾਹਿਬ, ਸ਼ੁਰੂ ਕਰਾਓ। ਟੀਮਾਂ ਘਰ ਘਰ ਭੇਜ ਭੇਜ ਕੇ ਨਾ।
ਟੀਮਾਂ ਤੇ ਘਰ ਘਰ ਜਿਹੜੇ
ਇੱਕ ਵਾਰੀ ਇਲਾਜ ਕਰਾਉਣ ਵੱਲ ਭੇਜ ਦਈਏ। ਜੇ ਠੀਕ ਹੈ ਬੰਦੇ, ਆਪਾਂ ਉਹ ਵਾਪਸ ਕਰ ਭੇਜ ਦਾਂਗੇ, ਕਿੱਡੀ ਗੱਲ ਹੈ।
ਠੀਕ ਹੈ।
ਚਲੋ ਜੀ।
ਮੈਂ ਮਜੀਠੇ ਲੈ ਜਾਣਾ, ਅਗਰ ਕੋਈ ਸਿੱਖ ਲੱਗੇਗਾ ਤਾਂ ਜੀਐਨਡੀ ਰੈਫਰ ਕਰਾਂਗੇ।
ਹਾਂ, ਬਟ ਡੋਰ ਟੂ ਡੋਰ ਜਾਣਾ ਜ਼ਰੂਰੀ ਹੈ।
ਠੀਕ ਹੈ ਸਾਡੇ।
ਮੈਡਮ ਜੀ, ਥਰੀਆਲ ਵੀ ਐਮਰਜੈਂਸੀ ਸੇਵਾਵਾਂ ਚਾਲੂ ਕਰੋ, ਉੱਥੇ ਸੇਵਾ ਕੋਈ ਨਹੀਂ ਚਾਲੂ।
ਹਾਂਜੀ।
ਥਰੀਆਲ ਮੁੱਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੇਵਾ ਹੈ ਨਹੀਂ ਹੈ।
ਜੀ, ਅਸੀਂ ਸਾਰਾ ਕੁਝ ਹੀ ਕਰ
ਜੇ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਅ, ਕਈ ਮਰੀਜ਼ ਬਚ ਵੀ ਸਕਦੇ ਸੀ।
ਇਹ ਨਾ ਹਲੇ ਉਹ ਟਾਈਮ ਨਹੀਂ ਹੈਗਾ ਜੀ, ਅਸੀਂ ਪਹਿਲਾਂ ਆਪਣਾ ਕੰਮ ਕਰ
ਹਾਂ, ਅਸੀਂ ਇਹਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਉਣੇ ਚਾਹੁੰਦੇ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇੱਥੇ ਪੂਰੀ ਰਾਤ ਸਾਡੀ ਡਾਕਟਰ ਦੀ ਟੀਮ ਪਿੰਡ ਦੇ ਵਿੱਚ
ਨਹੀਂ ਰਹੀ ਆ ਜੀ, ਟੀਮਾਂ ਤੇ ਰਹੀਆਂ ਵਾ।
ਪਿੰਡ ਦੇ ਵਿੱਚ ਹੀ ਰਹੀ ਹੈ ਜੀ।
ਰਹੀਆਂ ਵਾ ਜੀ।
ਆਪਾਂ ਪਿੰਡ ਦੇ ਵਿੱਚ ਜਿਹੜੀ ਕੰਮ ਕਰਨਾ ਨਾ ਆਪਾਂ, ਤੁਸੀਂ ਵੀ ਸਾਨੂੰ ਹੈਲਪ ਕਰੋ।
ਹਾਂਜੀ।
ਆਪਾਂ ਪਹਿਲਾਂ ਉਹ ਕੰਮ ਕਰਨਾ।
ਨਹੀਂ ਤਾਂ ਰਾਤ ਪੁੱਛ ਲਓ, ਇਹਨਾਂ ਨੇ ਸਰਕਾਰ ਦੀ ਹੈਲਪ ਕੀਤੀ, ਪੁਲਿਸ ਦੀ ਵੀ ਕੀਤੀ, ਨਾਲ ਵੀ ਕੀਤੀ ਆ ਜੀ।
ਹੁਣ ਆਪਾਂ ਨੂੰ ਤੁਸੀਂ ਹੈਲਪ ਕਰੋ, ਇਹ ਗੱਲਾਂ ਆਪਾਂ ਬਾਅਦ ਚ।
ਹਾਂ। ਹਾਂ, ਚਲੋ ਇਹ ਚਾਹੀਦੀ ਆ ਜੀ, ਬੜਾ ਵੱਡਾ ਮੁੱਦਾ ਵਾ ਜੀ ਇਹ ਵੀ। ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਆ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ, ਪ- ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ।
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਇਹ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ। ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਚੰਗੀ ਆ, ਕੋਈ ਪੀਤੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ ਬਾਬਾ ਜੀ।
ਕੋਈ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸ਼ਿਖਾ ਜੀ।
ਕੀ ਘਟਨਾ ਵਾਪਰੀ ਤੇ ਕੌਣ ਸਨ ਤੁਹਾਡੇ?
ਮੇਰੇ ਚਾਚਾ ਜੀ। ਹਾਂਜੀ, ਉਹ ਪਹਿਲੇ ਤਾਂ ਨਾਰਮਲ ਡਰਿੰਕ ਕਰਦੇ ਸੀ, ਪਰ ਜਿਹੜੀ ਕੱਲ੍ਹ ਡਰਿੰਕ ਕਰਾਈ ਹੈ ਨਾ, ਉਹ ਬੜੀ ਖਤਰਨਾਕ ਆ ਜਾਂ ਜ਼ਿਆਦਾ ਅਲਕੋਹਲ, ਪਤਾ ਨਹੀਂ ਉਹਨਾਂ ਨੇ ਕੀ ਪਵਾਇਆ ਵਾ ਕਿ ਜਿਹਦੇ ਕਰਕੇ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਆ। ਕਿਉਂਕਿ ਘਰ ਦੀ ਹਾਲਤ ਵੈਸੇ ਬਹੁਤ ਖਰਾਬ ਸੀ, ਦੋ ਬੇਟੇ ਆ ਉਹਨਾਂ ਦੇ, ਮਦਰ ਹੈ ਨਹੀਂ ਆ, ਤੇ ਇਸ ਲਈ ਕਾਰਵਾਈ ਕਰਨੀ ਚਾਹੀਦੀ ਆ ਕਿ ਜਿਹੜੇ ਲੋਕਾਂ ਨੇ ਜ਼ਹਿਰ ਟਾਈਪ ਉਹਨਾਂ ਨੂੰ ਪਿਆ ਦਿੱਤਾ ਵਾ। ਤੇ ਪਿੰਡ 'ਚ ਤਿੰਨ ਚਾਰ ਘਰ ਆ ਜਿਹੜੇ ਇਹੋ ਜਿਹੀ ਗੰਦੀ ਡਰਿੰਕ ਦੇ ਰਹੇ ਆ, ਤੇ ਮੇਰੇ ਚਾਚਾ ਜੀ ਦੇ ਨਾਲ ਹੋਰ ਵੀ ਜਿਹੜੇ ਚਾਰ ਪੰਜ ਲੋਕ ਜਿਹੜੇ ਉਹਨਾਂ ਦੀ ਡੈਥ ਹੋ ਗਈ ਆ, ਤੇ ਬਹੁਤ ਮਾੜੀ ਘਟਨਾ ਵਾ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ।
ਪਰ ਪੰਜਾਬ ਸਰਕਾਰ ਵੱਲੋਂ ਤੇ ਯੁੱਧ ਨਸ਼ਾ ਵਿਰੁੱਧ ਕਿਹਾ ਜਾਂਦਾ ਵਾ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ?
ਯੁੱਧ ਕਿਹਾ ਜਾਂਦਾ, ਪਰ ਮੈਨੂੰ ਨਹੀਂ ਲੱਗਦਾ ਕਿ ਆ ਪਿੰਡ ਵਿੱਚ ਕੋਈ ਵੀ ਉਹਨਾਂ ਦੇ ਖਿਲਾਫ ਕੁਝ ਗੱਲ ਹੋਈ ਆ, ਕਿਉਂਕਿ ਇੱਥੇ ਅੱਜ ਦਾ ਨਹੀਂ ਆ, ਬਹੁਤ ਟਾਈਮ ਦਾ ਹੀ ਨਸ਼ਾ ਵਾ। ਤੇ ਡਰਿੰਕ ਵੀ ਜਿਹੜੀ ਇੰਨੀ ਸਸਤੀ ਆ ਕਿ ਜਿਹੜੀ ਵੀਹ ਤੋਂ ਤੀਹ ਰੁਪਏ ਵਿੱਚ ਆ, ਤੁਸੀਂ ਸੋਚ ਸਕਦੇ ਹੋ ਕਿ ਵੀਹ ਤੀਹ ਰੁਪਏ 'ਚ ਕੁਛ ਨਹੀਂ ਆਉਂਦਾ, ਤੇ ਡਰਿੰਕ ਨਹੀਂ ਹੋਏਗੀ, ਉਹ ਤਾਂ ਜ਼ਹਿਰ ਹੀ ਹੋਏਗਾ। ਤੇ ਸਾਡਾ ਤਾਂ ਘਰ ਉੱਜੜ ਗਿਆ ਵਾ।
ਇਹ ਜੇ ਕੱਲ੍ਹ ਜੋ ਡੈਥ ਹੋਣ ਤੋਂ ਪਹਿਲੇ ਵੀ ਉਹਨਾਂ ਨੂੰ ਕਿ- ਕਿਸ ਤਰ੍ਹਾਂ ਦਾ ਹੋਇਆ?
ਕੀ ਦੱਸਿਆ ਉਹਨਾਂ ਘਰੇ?
ਉਹਨਾਂ ਦੀ ਹਾਲਤ ਇੰਨੀ ਬੇਹਾਲ ਕਿ ਆਈਜ਼ ਜਿਹੜੀਆਂ ਪੂਰੀਆਂ ਉੱਤੇ ਚੜ ਗਈਆਂ ਸੀ, ਮੂੰਹ ਚੋਂ ਝੱਗ ਆਉਂਦੀ, ਤੁਹਾਨੂੰ ਪਤਾ ਡਰਿੰਕ ਨਾਲ ਝੱਗ ਨਹੀਂ ਆਉਂਦੀ।
ਮੌਕਾ ਵੀ ਨਹੀਂ ਮਿਲਿਆ ਉਹਨਾਂ ਨੂੰ।
ਕਹਿਣ ਦਾ ਮੌਕਾ ਨਹੀਂ, ਇੰਨੀ ਜ਼ਹਿਰੀਲੀ ਚੀਜ਼ ਸੀ ਕਿ ਪਤਾ ਨਹੀਂ ਉਹਨਾਂ ਨੇ ਅੰਦਰ ਦਾ ਅੰਦਰ ਕੀ ਕਰ ਛੜਿਆ ਕਿ ਉਹ ਬੋਲ ਵੀ ਨਹੀਂ ਪਾਏ ਸਾਨੂੰ ਚੰਗੀ ਤਰ੍ਹਾਂ।
ਕਿੰਨੇ ਲੋਕ ਨੇ ਤੁਹਾਡੇ ਪਿੰਡ ਦੇ ਟੋਟਲ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋਏ ਨੇ?
ਪਿੰਡ 'ਚ ਤੇ ਸਰ ਤਿੰਨ ਜਣੇ ਆ ਤੇ ਲਾਗੇ ਜਾ ਕੇ ਪਿੰਡਾਂ ਦੇ ਵੀ ਹੈਗੇ ਦਸ ਬਾਰਾਂ ਜਣੇ।
ਪਿੰਡ- ਤਿੰਨ ਜਣੇ।
ਚੌਥਾ ਬੰਦਾ ਸੀਰੀਅਸ ਆ।
ਇਸ ਟਾਈਮ ਤੇ ਕਹਿੰਦੇ ਵੀ ਸੋਲਾਂ ਬੰਦੇ।
ਸੋਲਾਂ ਤੋਂ ਸੋਲਾਂ ਤੋਂ ਵੀਹ ਦੀ ਆਵਾਜ਼ ਆਉਂਦੀ, ਤੁਸੀਂ ਤੁਹਾਨੂੰ ਆਪੇ ਹੀ ਪਤਾ ਚੱਲ ਹੀ ਜਾਣਾ ਕਿ ਕਿੰਨੇ ਕਾ।
ਮਤਲਬ ਕਿ ਪਿੰਡ 'ਚ ਕਾਫੀ ਦੇਰ ਦੀ ਡਰਿੰਕ।
ਪਰ ਇਹਦੀ ਕਾਰਵਾਈ ਹੋਣੀ ਚਾਹੀਦੀ ਆ ਕਿ ਇਹਨਾਂ ਨੂੰ ਰੋਕਣਾ ਚਾਹੀਦਾ ਹੈ ਐਦਾਂ, ਜਿੱਦਾਂ ਸਾਡਾ ਘਰ ਉਜੜਿਆ ਵਾ, ਹੋਰ ਜ਼ਿਆਦਾ ਕਿਸੇ ਦਾ ਉਜੜੇ ਨਾ।
ਮੇਰਾ ਨਾਮ ਕਵਲਜੀਤ ਕੌਰ ਆ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੀ ਆ, ਪਿੰਡ ਥਰੀਏਵਾਲ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਘਟਨਾ ਵਾਪਰੀ ਤੁਹਾਡੇ ਪਿੰਡ?
ਅੱਜ ਦੀ ਘਟਨਾ ਵੀਰ ਜੀ, ਵੇਖੋ ਪਿੰਡ ਦੇ ਵਿੱਚ ਬਹੁਤ ਨਸ਼ਾ ਆ, ਹਰ ਘਰ ਵਿੱਚ ਸ਼ਰਾਬ ਵਿਕ ਰਹੀ ਆ, ਸਭ ਨੂੰ ਪਤਾ ਹੈ ਸ਼ਰਾਬ ਕਿੱਥੇ ਵਿਕ ਰਹੀ ਹੈ। ਤਾਂ ਇਸ ਕਰਕੇ ਮੈਂ ਚੌਂਕੀ ਤੱਕ ਵੀ ਰਿਪੋਰਟਾਂ ਕੀਤੀਆਂ ਕਿ ਮੇਰੇ ਪਿੰਡ ਵਿੱਚ ਬਹੁਤ ਨਸ਼ਾ ਆ, ਮੇਰੇ ਪਿੰਡ ਦੇ ਵਿੱਚ ਅੰਨੀ ਸ਼ਰਾਬ ਵਿਕਦੀ ਆ, ਕਿਤੇ ਵੀ ਰਸਤਾ ਨਹੀਂ ਹੈਗਾ ਲੰਘਣ ਨੂੰ, ਮਤਲਬ ਹਰ ਜਗ੍ਹਾ ਸ਼ਰਾਬ ਪੀ ਕੇ ਲੋਕ ਪਏ ਹੁੰਦੇ ਆ।
ਫਿਰ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਰਿਪੋਰਟ ਕੀਤੀ?
ਜੀ ਮੈਂ ਬਹੁਤ ਵਾਰ ਕਿਹਾ, ਉਹਨਾਂ ਨੇ ਵੀ ਚਲੋ ਚੌਂਕੀ ਵਾਲੇ ਵੀ ਆਉਂਦੇ ਰਹੇ, ਇਹਨਾਂ ਨੂੰ ਹਟਾਉਂਦੇ ਰਹੇ, ਪਰ ਇਹ ਹਟੇ ਨਹੀਂ।
ਤੇ ਇਸ ਸੰਬੰਧੀ ਮੁੜ ਕੇ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਆਉਂਦਾ ਜੀ?
ਹਾਂਜੀ ਬਿਲਕੁਲ ਜੀ।
ਕੌਣ, ਕੀ ਨਾਮ ਆ ਉਹਨਾਂ ਦੇ ਜਿਹੜੇ ਦਾਰੂ ਵੇਚਦੇ?
ਅਹ ਦਾਰੂ ਵੇਚਦੇ ਆ, ਸਾਰਾ ਮਤਲਬ ਸੜਕ ਦੇ ਉੱਪਰ ਜਿੰਨੇ ਵੀ ਘਰ ਨੇ ਉਹ ਸਾਰੇ ਅਹ, ਦਾਰੂ ਵੇਚਦੇ ਆ।
ਇੱਕ ਦਾ ਘਰ ਵਾਲਾ ਮਰ ਗਿਆ, ਉਹ ਵੀ
ਹੁਣ ਆ ਜਿਹੜਾ ਪਰਿਵਾਰ ਦੇ ਨਾਲ ਦੁਖਦਾਈ ਘਟਨਾ ਵਾਪਰੀ ਆ, ਕੀ ਮੰਗ ਕਰਦੇ ਹੋ?
ਅਹ ਮੈਂ- ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਵੇਖੋ ਜੀ, ਸ਼ਰਾਬ ਪਿੰਡ ਚੋਂ ਤਾਂ ਕੋਈ ਨਹੀਂ ਵਿਕਾ ਰਿਹਾ, ਸਰਕਾਰਾਂ ਹੀ ਸਭ ਕੁਝ ਕਰਾਉਂਦੀਆਂ। ਪਿੰਡ ਦੇ ਵਿੱਚ ਚੌਂਕੀ ਹੈ, ਪਿੰਡ ਦੀ ਚੌਂਕੀ ਹੁੰਦਿਆਂ ਹੋਇਆਂ ਵੀ ਪਿੰਡ ਦੇ ਵਿੱਚ ਇੰਨੇ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਹੋਈਆਂ, ਅੱਜ ਤਾਂ ਮੁੱਦਾ ਹੋ ਗਿਆ ਤਾਂ ਇਨਸਾਫ ਦੀ ਮੰਗ ਹੋਣ ਲੱਗੀ। ਇਸ ਤੋਂ ਪਹਿਲਾਂ ਜਿਹੜੀ ਹੋਈਆਂ ਉਹਨਾਂ ਦਾ ਕੋਈ ਨਾਂ ਹੀ ਨਹੀਂ ਹੈਗਾ, ਠੀਕ ਹੈ ਨਾ? ਉਹ ਬਹੁਤ ਪਹਿਲਾਂ ਇਦਾਂ ਹੋ ਚੁੱਕਾ ਵਾ, ਮਤਲਬ ਕੋਈ ਕਾਰਵਾਈ ਨਹੀਂ ਹੁੰਦੀ।
ਜਿਵੇਂ ਤੁਸੀਂ ਦੱਸਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਤੇ ਆਮ ਆਦਮੀ ਪਾਰਟੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ।
ਹਾਂਜੀ ਵੀਰ ਜੀ, ਉਹ ਮਤਲਬ ਸਾਡੀ ਸਰਕਾਰ ਆਈ ਨੂੰ ਤਿੰਨ ਸਾਢੇ ਤਿੰਨ ਸਾਲ ਹੋਏ ਆ। ਇਸ ਤੋਂ ਪਹਿਲਾਂ ਜਿਹੜੇ ਮਤਲਬ ਪੱਕੇ ਹੀ ਵਪਾਰੀ ਨੇ ਇਸ ਚੀਜ਼ ਦੇ, ਉਹਨਾਂ ਨੂੰ ਨੱਥ ਐਡੀ ਛੇਤੀ ਨਹੀਂ ਪੈ ਸਕਦੀ ਜੀ।
ਅੱਜ ਤੋਂ ਮੈਂ ਮੈਂ ਤਿੰਨ ਸਾਲ ਪਹਿਲਾਂ ਕਰਨ ਲੱਗੀ ਆ, ਤਿੰਨ ਸਾਲ 'ਚ ਮੈਂ ਨਸ਼ਾ ਨਹੀਂ ਰੋਕ ਸਕਦੀ। ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਚੱਲਦਾ ਆ ਰਿਹਾ ਨਾ ਮੇਰੇ ਪਿੰਡ ਵਿੱਚ ਇਹ ਕਾਰੋਬਾਰ, ਮੈਂ ਤਿੰਨ ਸਾਲਾਂ 'ਚ ਬੰਦ ਨਹੀਂ ਕਰ ਸਕਦੀ। ਮੈਂ ਸਿਰਫ ਕੋਸ਼ਿਸ਼ ਕਰ ਸਕਦੀ ਤੇ ਕੋਸ਼ਿਸ਼ ਮੇਰੀ ਹਜੇ ਤੱਕ ਵੀ ਜਾਰੀ ਹੈ ਕਿ ਮੈਂ ਚਾਹੁੰਦੀ ਮੇਰੇ ਹੁੰਦਿਆਂ ਪਿੰਡ ਦਾ ਕੋਈ ਨੌਜਵਾਨ ਬਿਨਾਂ ਮੌਤੋਂ ਨਾ ਮਰੇ। ਪਰ ਮੰਗ ਇਹੀ ਕਰਦੇ ਆ ਕਿ ਸਾਡੇ ਪਿੰਡ ਵਿੱਚ ਗੰਦ ਖਤਮ ਹੋਣਾ ਚਾਹੀਦਾ ਵਾ, ਬਹੁਤ ਹੀ ਜ਼ਿਆਦਾ ਗੰਦ ਆ, ਇਹ ਮੁੱਕਣਾ ਚਾਹੀਦਾ ਜੀ।
ਹੁਣ ਕੀ ਮੰਗ ਹੁਣ ਮੰਗ ਕੀ ਕਰਦੇ? ਹਾਂਜੀ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਦੇ ਮੰਮਾ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਦਾਦੀ ਜੀ, ਇੱਕ ਇਹਨਾਂ ਦਾ ਭਰਾ ਵਿਚਾਰਾ, ਉਹ ਵੀ ਇਹਨਾਂ ਦੀ ਡੈਥ ਹੋ ਚੁੱਕੀ ਹੈ। ਇਹ ਦੋਨੋਂ ਬੱਚੇ ਘਰ ਵਿੱਚ ਰਹਿ ਗਏ ਨੇ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਬੱਚਿਆਂ ਦੀ ਹੈਲਪ ਕੀਤੀ ਜਾਵੇ। ਇਹਨਾਂ ਨੂੰ ਕੋਈ ਸਹਾਰਾ ਸਿਰ ਤੇ ਹੈ ਨਹੀਂ ਆ ਤੇ ਇਹਨਾਂ ਨੂੰ ਖੜਨਾ ਚਾਹੀਦਾ ਵਾ ਸਾਰਿਆਂ ਨੂੰ, ਇਹਨਾਂ ਵਾਸਤੇ ਕੋਈ ਹੈਲਪ ਹੋਵੇ ਬੱਚਿਆਂ ਦੀ, ਤਾਂ ਜੋ ਇਹ ਇਹਨਾਂ ਸਿਰ ਤੇ ਕੋਈ ਮਤਲਬ ਕੋਈ ਸਹਾਰਾ ਹੋਵੇ। ਕੋਈ ਛੱਤ ਵੀ ਹੈ ਨਹੀਂ ਇਹਨਾਂ ਦੀ, ਛੱਤ ਵੀ ਬਿਲਕੁਲ ਖਤਮ ਆ।
ਕਿਉਂਕਿ ਇਹਨਾਂ ਦੇ ਘਰ ਦੇ ਹਾਲਾਤ ਦੇਖੋ ਤੇ ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਕਿ ਘਰ ਦੇ ਹਾਲਾਤ ਵੇਖੋ, ਜਿਹੜੇ ਫਾਦਰ ਹੀ ਕਮਾਈ ਦਾ ਸਾਧਨ ਉਹ ਵੀ ਚਲੇ ਗਏ ਆ ਤੇ ਤੁਸੀਂ ਸੋਚ ਸਕਦੇ ਹੋ ਕਿ ਘਰ ਪੂਰਾ ਬਰਬਾਦ ਹੋ ਗਿਆ।
ਹਾਂਜੀ।
ਬਾਲਿਆਂ ਵਾਲੀ ਛੱਤਾਂ, ਇਹ ਕੋਠੇ ਡਿੱਗਣ ਵਾਲੇ ਆ ਤੇ ਪ੍ਰਸ਼ਾਸਨ ਨੂੰ ਇਹੋ ਆ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੀ ਥੋੜ੍ਹੀ ਜ਼ਿੰਦਗੀ ਬਣ ਜਾਵੇ।
ਪਿੰਡ ਨਾ ਥਰੀਏ ਵਾਲੇ।
ਇਹ ਕੀ ਨਾਮ ਜੀ ਆਪਣਾ?
ਰਾਮ ਲਾਲ।
ਅੱਛਾ, ਕੀ ਮਸਲਾ ਜਿਹੜਾ ਅੱਜ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾ ਛੋਟਾ ਭਰਾ ਨਾ ਇੱਥੇ ਪਿੰਡ ਵਿੱਚ ਰਹਿੰਦਾ ਸੀ ਤੇ ਉਹ ਡੇਲੀ ਨਾ ਇੱਥੋਂ ਸਾਂਸੀਆਂ ਕੋਲੋਂ ਸ਼ਰਾਬ ਪੀਂਦਾ ਸੀ।
ਜੀ।
ਕੱਲ ਕੋਈ ਉਹਨਾਂ ਨੇ ਕੋਈ ਜ਼ਹਿਰੀਲੀ ਸ਼ਰਾਬ ਲਿਆ ਕੇ ਇਹਨਾਂ ਨੂੰ ਪਿਆਲੀ ਤੇ ਉਹਦੇ ਕਾਰਨ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਹੋਏਗੀ ਇਹਨਾਂ ਦੀ?
ਉਹਨਾਂ ਦੀ ਉਮਰ ਚਾਲੀ ਬਤਾਲੀ ਸਾਲ ਹੈ।
ਕਿੰਨੇ ਬੱਚੇ ਨੇ?
ਬੱਚੇ ਦੋ ਆ, ਉਹਦੀ ਘਰ ਵਾਲੀ ਵੀ ਮਰ ਗਈ ਆ। ਹੁਣ ਨਿੱਕੇ ਨਿੱਕੇ ਬੱਚਿਆਂ ਦਾ ਜ਼ਿੰਮੇਵਾਰ ਵੀ ਵੇਖੋ ਕੌਣ ਹੋਏਗਾ।
ਹੁਣ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ,
ਇਹਨਾਂ ਦਾ
ਸੋ ਸਖਤ ਕਾਰਵਾਈ ਹੋਵੇ।
ਇੱਕ ਮਿੰਟ, ਉਹ ਭੈਣ ਜੀ ਨੂੰ ਬੋਲਣਾ ਪੁਲਿਸ ਪਾਣੀ।